ਮੇਰੇ ਵੀਰੋ, ਉਧਰ ਸਾਡਾ ਵੀਰ ਆ ਬੱਬੂ ਸੰਧੂ ਜੈਕਸ ਪੀਜੇ ਵਾਲੇ, ਬਾਈ ਸ਼ੀਰੇ ਹੋਣਾ ਦਾ ਧੰਨਵਾਦ ਆ।
ਸੀਰਾ ਗਿੱਲ ਸਾਡੀ ਜ਼ਿੰਦਗੀ ਦਾ ਮਾਣ ਹੈ, ਵੱਡਾ ਵੀਰ ਹੈ ਸਾਡਾ। ਸੋ ਸਾਰੀ ਪ੍ਰਬੰਧਕੀ ਕਮੇਟੀ, ਇਹਨਾਂ ਦੇ ਵੀਰ, ਸਮੁੱਚਾ ਨਗਰ, ਗ੍ਰਾਮ ਪੰਚਾਇਤ, ਸਾਰੇ ਵੀਰਾਂ ਦਾ ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ ਹੈ।
ਭਰਤ ਵੀਰ ਹੈ ਨਾਲ ਕਹਿੰਦੇ ਕਾਲਾ ਬਸੰਤ ਕਾਲਾ ਵੀ ਪੁੱਜਾ ਹੋਇਆ ਭੁੰਦੜ ਵਾਲਾ, ਜਿਹਦੀਆਂ ਵੀਡੀਓ ਐਨ ਕਹਿੰਦੇ ਸੋਸ਼ਲ ਮੀਡੀਆ ਤੇ ਬੜੀਆਂ ਹਿੱਟ ਹੁੰਦੀਆਂ।
ਰਾਊਕੇ ਕਲਾਂ ਦਾ ਸਰਬ ਸਾਂਝਾ ਕਬੱਡੀ ਕੱਪ, ਪਰ ਟੱਚ ਡਬਲ ਹੋ ਸ਼ੀਲੂ ਤੇ ਜਿੱਤਾਂ ਵਾਲੀ ਕਬੱਡੀ ਪਾ ਕੇ ਆਹ ਮੁੰਡਾ ਕਹਿੰਦੇ ਦੁਨੀਆ ਤੇ ਛਾ ਗਿਆ ਮੇਰੇ ਵੀਰੋ। ਭਾਗੀ ਕੇ ਵੇਲੇ ਦੀ ਰੇਡ, ਹਾਕਮ ਵਾਲੀਆ ਰੈਂਬੋ ਤਿਆਰ ਹੈ, ਨਾਲ ਕਹਿੰਦੇ ਫੁੱਲਾਂ ਸ਼ੀਸ਼ੇ ਤਿਆਰ। ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਥੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝੇ। ਰਣਸੀਂਹ ਦੇ ਨਾਲ ਮੈਚ ਖੇਡਿਆ ਜਾਣਾ ਹੈ। ਮੈਂ ਕਿਤੇ ਧੂੜਕੋਟ ਰਣਸੀਂਹ ਇਕੱਠਾ, ਕੱਲੀ ਰਣਸੀਂਹ ਹੈ। ਰਣਸੀਂਹ ਤੇ ਰੌਕੇ ਪਚੱਤਰ ਦੇ ਫਾਈਨਲ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਲੋਕ ਕਹਿੰਦੇ ਜਗਪ੍ਰੀਤ ਕੋਸ਼ਿਸ਼ ਕਰਦਾ ਭਲਵਾਨ ਸਿੰਘ ਦਾ।
ਕੁਲਵੰਤ ਕੰਤੂ ਹੋਣਾਂ ਨੂੰ, ਸਾਰੇ ਭਰਾਵਾਂ ਨੂੰ ਵੱਡੀ ਮੁਬਾਰਕਬਾਦ, ਸਾਰੇ ਰਾਊਕੇ ਪਿੰਡ ਨੂੰ। ਪੈਂਦੀ ਹੋਈ ਰੇਡ ਤੇ ਫੜਿਆ ਗਿੱਟਾ, ਲੱਗਦਾ ਜ਼ੋਰ, ਵੱਜਦਾ ਹੋਇਆ ਪੰਪ। ਕਬੱਡੀ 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 ਕਬੱਡੀ, ਨਹੀਂ ਹੋਣੀ ਸਾਹਿਬ, ਵਾਹ ਓਏ ਹੱਕ ਵਾਲੀ ਹੈ।
ਹਾਂ ਓਏ ਰੈਂਬੋ।
ਆਉਣ ਥੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝ। ਲਓ ਭਾਗੀ ਕੇ ਦਾ ਮਹਿਤਾਬ ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਤਿਆਰ ਬਰ ਤਿਆਰ। ਲੱਗਾ ਪਿਆ ਜ਼ੋਰ, ਦੇਖਾਂਗੇ ਵੀ ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ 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 ਕਬੱਡੀ। ਗੇ ਜੀ ਵੀਰ ਦਾ ਬਹੁਤ ਬਹੁਤ ਧੰਨਵਾਦ। ਅਗਲੀ ਰੇਡ ਕੌਣ ਪਾਵੇਗਾ ਕਿ ਜਦੋਂ ਪੈ ਜੇ ਬੰਦਾ ਰੋ
ਔਰ ਗਿੱਲ ਬੈਠਾ ਹੈ ਸਾਡਾ, ਕਹਿੰਦੇ ਜੈਕਸ ਪੀਏ ਵਾਲਾ ਹੈ, ਸ਼ੀਰੇ ਦਾ ਬ੍ਰਦਰ ਹੈ, ਇਹਦਾ ਵੀ ਧੰਨਵਾਦ ਆ ਮੇਰੇ ਵੀਰੋ। ਬੱਬੂ ਹੁਣਾਂ ਦੀ ਗੱਲ ਹੁੰਦੀ ਸਮਾਧ ਵਾਲਿਆਂ ਦੀ, ਉਹ ਰੇਡ ਪਈ ਹੈ ਇੱਕ ਪਾਸੇ ਪੂਰੀ ਆ।
ਪੂਰੀਆ ਬਾਈ ਲੱਗਾ ਨਾਲ ਭਗੀਰਥ ਆ, ਗੋਰੇ ਵਰਗੇ ਸੁੱਖੇ ਵਰਗੇ ਮੁੰਡੇ ਪੁੱਤਰ ਪਿੰਡ ਦੇ ਆ। ਖੀਰੇ ਦੀ ਟੀਮ ਖੇਡੀ ਹੈ ਭਾਈ ਹਿੱਕੇਲ ਔਰ
ਭੋਜੂ ਦੀ ਪੱਤੀ ਵਾਲੇ ਉਹਨਾਂ ਵੱਲੋਂ ਜਿੱਤਣ ਵਾਲੀ ਟੀਮ ਦੇ ਪੰਜ ਸੌ ਹੋਣਗੇ। ਔਰ ਰੇਸ਼ਮ ਸਲੀਰੇ ਵਾਲਾ ਕਹਿੰਦੇ ਮੁੰਡਾ ਕਬੱਡੀ ਪਾ ਰਿਹਾ, ਰੇਸ਼ਮੀ ਦਾ ਨਰਮ ਜਿਹੇ ਸੁਭਾਅ ਦਾ, ਨਿੱਕੂ ਔਲਖ ਦਾ ਯਾਰ ਆ ਜਾਂਦਾ ਕਹਿੰਦੇ ਵਾਟਾ ਵੜਦਾ ਐਨ ਕਹਿੰਦੇ।
ਲੰਡੀ ਜੀਪ ਦੇ ਨਾਲ ਸਨਮਾਨ ਕਰਨਾ ਬਾਈ ਰਾਊਕੇ ਵਾਲੇ। ਪੰਜ ਛੇ ਇਕੱਠੇ ਖੜੇ ਤੁਰ ਫਿਰ ਕੇ ਵੀਰੇ, ਪਾਣੀ ਵਾਲਿਆ ਤੂੰ ਇੱਕ।
ਜੀ ਬਹੁਤ ਬਹੁਤ ਧੰਨਵਾਦ ਹੈ।
ਲੈ ਵੀ ਲਿਖਿਆ ਇੱਧਰ ਦੇਖ, ਲਾਡੀ ਖੜਾ ਬਰਗਰਾਂ ਵਾਲਾ, ਕਰਾ ਲਈਏ ਆਪਾਂ ਨਾ।
ਆ ਇੱਕ ਨਾ ਫੋਮ ਸਪਰੇ ਆ ਜਿਹੜੀ ਗਰਾਊਂਡ 'ਚ ਪੁੱਜਦੀ ਕਰ ਦਿਓ।
ਕਹਿੰਦਾ ਸਨਮਾਨ ਕਰਨਾ ਆਪਾਂ। ਨਲਕੜੇ ਵਾਲਾ ਦੌਲੀ ਆ ਗਿਆ, ਪ੍ਰਦੀਪ ਹੋਣੀ ਆ ਗਏ, ਉਗੋਂ ਵਾਲਾ ਕਾਲਾ ਆ ਗਿਆ, ਸਾਰੇ।
ਗਰੇ ਵਰਗੇ ਖੇਡਦੇ ਸੀ ਤੇ ਸੇਵਕ ਹਮੀਦੀ ਦੀ ਵੀ ਚੜਾਈ ਵੱਖਰੀ ਰਹੀ ਹੈ। ਇਹ ਵੀ ਨੌਜਵਾਨ ਲੰਬੀ ਭਾਰੀ ਦਾ ਘੋੜਾ ਸੇਵਕ ਹਮੀਦੀ ਦੇ ਵਿੱਚ ਆ ਗਿਆ। ਬੇਨਤੀ ਹੈ ਮਾਣੂ ਕੇ ਗਿੱਲ ਇਸ ਨਾਲ ਕੀਤੇ ਬਾਈ ਕਰਾਈਏ ਮੈਚ ਸ਼ੁਰੂ। ਆ ਮੈਚ ਤੋਂ ਬਾਅਦ ਸਾਡੇ ਸਾਬਕਾ ਕਬੱਡੀ ਖਿਡਾਰੀ ਕੰਤੋ ਰਾਊਕੇ ਕਲਾਂ ਵਾਲੇ ਦਾ ਲੱਡੀ ਜੀਪ ਨਾਲ ਜਿਹੜਾ ਵੱਡਾ ਸਨਮਾਨ ਅੱਜ ਮੇਰੇ ਮੇਰੇ ਪਿੰਡ ਦੇ ਖੇਡ ਗਰਾਊਂਡ ਦੇ ਵਿੱਚ ਹੋਵੇਗਾ, ਉਹ ਵੀ ਤਿਆਰ ਰਹਿਣਗੇ ਸਾਡੇ। ਗੀਤੇ ਵੀਰੇ ਮਾਰੀਏ ਵਿਸਲਾ ਹੈ, ਕਰਾਈਏ ਮੈਚ ਸ਼ੁਰੂ।
ਬਾਈ ਕਰਾ ਦਈਏ ਮੈਚ ਸ਼ੁਰੂ ਬਾਈ। ਪਹਿਲੇ ਮੈਚ ਤੇ ਦੂਜੇ ਨੇ ਸੱਤ ਵਜੇ ਤੇ ਦਸ ਮਿੰਟ ਬਾਕੀ ਆ। ਪਲੀਜ਼ ਬੇਨਤੀ ਹੈ, ਜਲਦੀ ਨਾਲ ਮੈਚ ਸ਼ੁਰੂ ਕਰ ਦਈਏ ਜੀ, ਜਲਦੀ ਨਾਲ ਮੈਚ ਸ਼ੁਰੂ ਕਰ ਦਈਏ। ਟੈਂਕੀ ਵਾਲੀ ਸਾਈਡ ਤੇ ਭਦੌੜ ਦੀ ਟੀਮ ਕਹਿੰਦੇ ਪਿੰਡ ਵਾਲੀ ਸਾਈਡ ਜਿਹੜਾ ਪਹਿਲੀ ਰੇਡ ਪਾਉਣ ਦੇ ਲਈ ਆਇਆ ਤਿਆਰ ਬਰ ਤਿਆਰ ਹੈ। ਭਦੌੜ ਦੀ ਟੀਮ ਆ ਕਹਿੰਦੇ ਰਾਊ, ਉਧਰ ਆਤਮਾ ਧੂੜਕੋਟ ਕਾਕਾ ਲੰਡੇ ਤੇ ਨਾਲ ਬਾਈ ਗੋਰਾ ਸਰਪੰਚ ਜਵਾਹਰ ਸਿੰਘ ਵਾਲਾ ਪੁੱਜਿਆ ਹੋਇਆ ਔਰ ਇਕੱਠੇ ਕਿਸਾਨੀ ਅੰਦੋਲਨ ਦੇ ਵਿੱਚ ਸਮਾਂ ਬਤੀਤ ਕੀਤਾ। ਧੰਨਵਾਦ ਹੈ। ਲਓ ਸਾਹਮਣੇ ਇੱਕ ਪਾਸੇ ਭਾਜੀ ਕੇ ਪਿੰਡ ਦਾ ਮਹਿਤਾਬ ਤੇ ਦੂਜੇ ਪਾਸੇ ਦੌਲੀ ਬੱਬੂ ਰਾਈ ਆ ਨਾ ਆਹ ਖਿਡਾਰੀ ਦਾ ਦੌਲੀ ਦੱਸ ਦੇ ਨੌਜਵਾਨਾਂ ਨੇੜੇ ਜੇ ਹੋ ਕੇ ਬੱਬੂ ਤੇ ਮਹਿਤਾਬ, ਮਹਿਤਾਬ ਤੇ ਬੱਬੂ ਮੇਰੇ ਵੀਰੋ, ਪਰ ਪੁਆਇੰਟ ਪੁਆਇੰਟ ਭਦੌੜ ਵਾਲੇ ਬੱਬੂ ਨੇ।
ਕਰਦੇ ਗੱਲ
ਲਓ ਮੈਚ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ, ਪਰ ਆਹ ਦੇਵ ਦਿਆਲਪੁਰੇ ਵਾਲਾ ਕਹਿੰਦਾ ਵੀ ਡਬਲ ਟੱਚ ਹੋ ਗਿਆ। ਥੋੜਾ ਜਿਹਾ ਆਪਾਂ ਘੱਟ ਕਰ ਦਈਏ, ਪਿੱਛੇ ਨੂੰ ਹੋ ਜਾਈਏ, ਲਾਈਵ ਚੱਲਦਾ ਤੇ ਆਨੰਦ ਆਉਣਾ ਚਾਹੀਦਾ ਮੇਰੇ।
ਰਸੂਲਪੁਰੀਆ ਸੈਕਟਰੀ ਰਸੂਲਪੁਰੀਆ ਕਰਦਾ ਕੋਸ਼ਿਸ਼ ਪਰ
ਲਓ ਰਸੂਲਪੁਰੀਆ ਸੀਰਾ ਕਬੱਡੀ ਪਾ ਰਿਹਾ ਹੈ। ਚਾਰ ਨੇ, ਆਓ ਚਾਰੇ ਹੀ ਤਿਆਰ ਨੇ ਕਿ ਬੋੜਾ ਵਰਗੇ ਯਾਰ ਨੇ ਦਿੱਤੇ ਸਾਡਾ।
ਨਾਲ ਨੇ ਵੱਡੇ ਬਾਈ ਨੇ ਸਾਨੂੰ ਮਾਣ ਹੈ। ਲੈ ਵੀ ਤਾਰੀ ਦੋ ਸ਼ਬਦ ਸਵਰਨੇ ਬਾਈ ਬਣਾ ਲਈ ਹੋ ਜਾਣ।
ਬਹੁਤ ਬਹੁਤ ਧੰਨਵਾਦ ਹੈ ਬਾਈ ਸਵਰਨੇ ਹੋਣਾਂ ਦਾ, ਧਾਮੀ ਬਾਈ ਹੋਣਾਂ ਦਾ। ਵੀਰੇ ਬਰਨਾਲੇ ਦੀ ਟੀਮ ਆਪਾਂ ਜੇਤੂ ਕਰ ਲਈਏ। ਬਹੁਤ ਬਹੁਤ ਧੰਨਵਾਦ ਹੈ। ਅੱਜ ਸਾਡੀ ਖੇਡ ਕਬੱਡੀ ਦੇ ਪਹਿਲੇ ਦੇ ਸੱਤਰ ਦੇ ਵਿੱਚ ਵੱਡੀ, ਅੱਜ ਕੁਲਵੰਤ ਕੰਤੂ ਦਾ ਲੰਡੀ ਗੱਡੀ ਦੇ ਨਾਲ ਜਿਹੜਾ ਜੀਪ ਦੇ ਨਾਲ ਵੱਡਾ ਸਨਮਾਨ ਹੋ ਰਿਹਾ ਹੈ। ਅੱਜ ਮੇਰੇ ਵੀਰੋ ਪਿੰਡ ਦਾ ਖੇਡ ਗਰਾਊਂਡ ਦਾ ਜਨਮ ਭੂਮੀ ਹੈ। ਇਹਨਾਂ ਖੇਡ ਗਰਾਊਂਡਾਂ ਦੇ ਵਿੱਚ ਮੁੰਡੇ ਨੇ ਮਿਹਨਤ ਲਾਈ ਹੈ ਤੇ ਅੱਜ ਵੱਡਾ ਸਨਮਾਨ ਹੋ ਰਿਹਾ ਹੈ। ਲੈ ਵੀ ਬਿੱਟੋ ਚਾਰ ਸ਼ਬਦ ਆ ਜਿਹੜੇ ਆਪਾਂ ਕੰਤੂ ਬਾਈ ਬਾਰੇ ਜ਼ਰੂਰ ਬੋਲਾਂਗੇ। ਅੱਜ ਸਾਡੇ ਐਨ ਆਰ I ਵੀਰਾਂ ਨੇ ਕੰਤੂ ਦਾ ਵੱਡਾ ਸਨਮਾਨ ਜਿਹੜਾ ਮੇਰੇ ਵੀਰੋ, ਜਿਹੜੇ ਜਿਹੜੇ ਦਰਸ਼ਕ ਅੱਜ ਦੇ ਸਨਮਾਨ ਤੋਂ ਖੁਸ਼ ਹੈ, ਇੱਕ ਤਾੜੀਆਂ ਜ਼ੋਰਦਾਰ ਕੰਤੂ ਬਾਈ ਦੇ ਨਾਂ ਤੇ ਮਾਰ ਦਈਏ।
ਕਿਆ ਬਾਤ ਹੈ ਤਾਰੀ। ਲੈ ਵੀ ਕੰਤੂ ਪਹਿਲੇ ਦੇ ਸਾਹਮਣੇ ਆ ਜਾ ਵੀਰ ਮੇਰੇ ਇੱਥੇ ਇਧਰ ਸਾਈਡ ਤੇ। ਕੰਤੂ, ਕੰਤੂ ਜੀ ਇਧਰਲੀ ਸਾਈਡ ਆਇਆ, ਕੈਮਰੇ ਨੂੰ ਪਤਾ ਲੱਗੇ ਜਿਹੜੇ ਦੇਖ ਰਹੇ ਆ।
ਖੈਰਿਆ ਕਿੱਥੇ ਆ? ਖੈਰੇ ਰਾਊਕੇ ਹੁਰੀ ਵੀ ਚੇਚੇ ਤੌਰ ਤੇ ਪੁੱਜ ਗਏ ਮਿੱਤਰ ਮੰਡਲੀ ਦੇ ਨਾਲ ਵੱਡੇ ਭਰਾ, ਉਹਨਾਂ ਨੂੰ ਵੀ ਮੇਰੇ ਵੀਰ ਨਿੱਘਾ ਜੀ ਆਇਆਂ ਆਖ ਰਹੇ ਆ।
ਯਾਰਾਂ ਦਾ ਯਾਰ ਸਵਰਨਾ ਚੇਚੇ ਤੌਰ ਤੇ ਪੁੱਜ ਗਿਆ ਹੈ, ਬਹੁਤ ਬਹੁਤ ਧੰਨਵਾਦ ਹੈ। ਤੇ ਯਾਰ ਚੈਨਾ ਮਾਲੂਕਿਆਂ ਵਾਲਾ ਵੀ ਪੁੱਜਿਆ ਹੋਇਆ ਹੈ, ਬਹੁਤ ਬਹੁਤ ਧੰਨਵਾਦ ਹੈ।
ਇਧਰ ਬਾਈ ਸਰਬਾ ਰੱਖ ਰਿਹਾ ਵੀ ਜਿਹੜੀ ਟੀਮ ਆ ਨਾ ਰੌਕਿਆਂ ਦੀ, ਨਵੇਂ ਮੁੰਡੇ ਤਿਆਰ ਕਰ ਰਹੇ ਆ, ਸਾਰੀ ਦੇਣ ਕੁਲਵੰਤ ਸਿੰਘ ਦੀ ਆ, ਕਾਕੇ ਦੀ ਆ, ਨਾਲ ਲੋਕੋ ਵਾਲਾ ਸੁੱਖਾ, ਨਾਲ ਇਧਰ ਸੁੱਖਾ ਤੇ ਗੋਰਾ ਸਾਡਾ ਰਾਊਕੇ ਦੀ ਸਰਬੇ ਬਾਈ ਹੁਣੀ, ਖੈਰੇ ਹੁਣੀ ਸਾਡੇ ਨਾਲ ਨੇ। ਉਧਰ ਜੈਕਸ ਪੀਜੇ ਵਾਲੇ ਚਮਕੌਰ ਹੁਰੀ, ਨਾਲ ਸਾਡੇ ਗੰਡੂ ਹੁਰੀ, ਬਹੁਤ ਸਤਿਕਾਰਯੋਗ ਵੱਡੇ ਬਾਈ ਨੇ ਬੱਬੂ ਗੰਡੂ ਹੁਰੀ, ਔਰ ਸੀਰਾ ਸਾਡਾ ਪੁੱਜਿਆ ਹੋਇਆ, ਉਹ ਵੀ ਭਰਾ ਨੇ, ਸਾਨੂੰ ਮਾਣ ਹੈ ਜੈਕਸ ਪੀਜੇ ਵਾਲਿਆਂ ਦੇ ਵੀ ਬਹੁਤ।